ਬੱਚਾ ਇੱਕ, ਉਹਨੂੰ ਕਿੱਦਾਂ ਵੀ ਤੁਸੀਂ ਮੋਲਡ ਕਰ ਲਓ, ਉਹ ਇੱਕ ਜਿੱਦਾਂ ਮਿੱਟੀ ਦਾ ਬਰਤਨ, ਜਦੋਂ ਬਰਤਨ ਬਣਾਉਣ ਵਾਲੇ ਆ ਨਾ, ਜਦੋਂ ਉਹ ਬਰਤਨ ਬਣਾਉਂਦੇ ਆ ਇੱਕ ਗੋਲਾ ਹੁੰਦਾ, ਉਹ ਤੋਂ ਬਾਅਦ ਉਹ ਘਾੜਤ ਘੜਦੇ ਆ ਵੀ ਕਿੱਦਾਂ ਦਾ ਅਸੀਂ ਉਹਨੂੰ ਬਣਾਉਣਾ। ਜੇ ਬੱਚਿਆਂ ਨੂੰ ਅੱਜ ਇਤਿਹਾਸ ਦਿਖਾਵਾਂਗੇ, ਸੁਣਾਵਾਂਗੇ, ਦੱਸਾਂਗੇ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਾਹਤੋਂ ਕਿਉਂ ਮੀਰੀ ਤੇ ਪੀਰੀ ਪਾਈ ਸੀ ਤੇ ਮੀਰੀ ਤੇ ਪੀਰੀ ਦਾ ਮਤਲਬ ਕੀ ਸੀ। ਸਾਡੇ ਇਤਿਹਾਸ ਨੂੰ ਸੁਣਾਇਆ ਵੀ ਜਾਣਾ ਚਾਹੀਦਾ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ। ਅਤੇ ਫਿਰ ਜਿਹੜੀ ਸੱਥ ਹੁੰਦੀ ਹੈ ਸਾਂਝੀ ਸੱਥ, ਸ਼ਾਮ ਨੂੰ ਮੈਨੂੰ ਲੱਗਦਾ ਵੀ ਜਿੱਦਾਂ ਪਹਿਲਾਂ ਹੁੰਦਾ ਸੀਗਾ, ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ ਕਿ ਉਹ ਨਕਲ ਕਰਨ ਵਾਲੇ ਆਉਂਦੇ ਹੁੰਦੇ ਸੀ ਅਤੇ ਉਹ ਕਹਾਣੀਆਂ ਸੁਣਾਉਂਦੇ ਹੁੰਦੇ ਸੀ। ਮੈਨੂੰ ਲੱਗਦਾ ਕਿਤੇ ਉਹ ਜਿਹੜੀ ਖੋਹੰਦੀ ਤੁਰੀ ਜਾ ਰਹੀ ਹੈ ਨਾ ਚੀਜ਼, ਤਾਂ ਉਹਨੂੰ ਹੁਣ ਐਨੀਮੇਟਡ ਮੂਵੀਜ਼ ਹੈਗੀਆਂ, ਤੁਸੀਂ ਉਹਨਾਂ ਦੇ ਰਾਹੀਂ ਉਹਨਾਂ ਨੂੰ ਪਿਕਚਰਾਈਜ਼ ਕਰਕੇ ਲੋਕਾਂ ਨੂੰ ਦਿਖਾ ਸਕਦੇ ਹੋ।
ਘਰਾਂ ਦੇ ਵਿੱਚ ਤਾਂ ਦੂਸਰੀਆਂ ਮੂਵੀਆਂ ਦੇਖੀਆਂ ਜਾਂਦੀਆਂ ਨੇ।
ਨਹੀਂ, ਇਹ ਹੁਣ ਘਰਾਂ 'ਚ ਵੀ ਜ਼ਰੂਰੀ ਹੋਈਆਂ, ਇਹ ਘਰਾਂ 'ਚ ਵੀ ਜ਼ਰੂਰੀ ਦਿਖਾਈਆਂ ਜਾਣ, ਕਿਉਂਕਿ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਕਿਵੇਂ ਇਹ ਪੈਲੀਆਂ ਬਣੀਆਂ ਅਤੇ ਕਿਵੇਂ ਸਾਥੋਂ ਹੁਣ ਖੋਹੀਆਂ ਜਾ ਰਹੀਆਂ।
ਤੁਹਾਡੇ ਪਰਿਵਾਰ 'ਚ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੇ ਅੰਦੋਲਨ ਦੇ ਵਿੱਚ ਕੁੱਦਿਆ ਹੈ?
ਨਹੀਂ ਜੀ, ਇਸੇ ਹੀ ਉੱਠ ਕੇ ਕੁੱਦਣ ਲੱਗਿਆ, ਇਸੇ ਨੂੰ ਲਹਿਰ ਬਸ ਇਹ ਉੱਠ ਖੜੀ ਹੈ।
Khanauri Border ਤੇ ਜਿਸ ਟਰਾਲੀ ਦੇ ਵਿੱਚ jagjit singh dallewal ਹੋਇਆ ਕਰਦੇ ਸੀਗੇ, ਇਹ ਉਹੀ ਮੰਚ ਹੈ, ਇਹ ਤਸਵੀਰ ਉਹੀ ਹੈ। ਇੱਥੇ ਐਲ ਈ ਡੀ ਜਿਹੜੀ ਇੱਕ ਲਗਾ ਦਿੱਤੀ ਗਈ ਹੈ ਤੇ jagjit singh dallewal ਮਾਹੀ ਹੋਟਲ ਦੇ ਵਿੱਚ ਇੱਕ ਟਰਾਲੀ ਦੇ ਵਿੱਚ ਨੇ ਇਸ ਟਾਈਮ, ਜਿੱਥੇ ਉਹਨਾਂ ਦਾ ਮੈਡੀਕਲ ਟਰੀਟਮੈਂਟ ਚੱਲ ਰਿਹਾ। ਤਾਂ ਇਸ ਜਗ੍ਹਾ ਦੇ ਉੱਪਰ ਇੱਕ ਐਲ ਈ ਡੀ ਲਗਾਈ ਗਈ ਹੈ, ਜਿਸ ਉੱਪਰ ਸਿੱਖ ਇਤਿਹਾਸ ਨਾਲ ਸੰਬੰਧਿਤ ਜਾਂ ਫਿਰ ਜੰਗੇ ਆਜ਼ਾਦੀ ਨਾਲ ਸੰਬੰਧਿਤ ਜਿਹੜੀਆਂ ਡਾਕੂਮੈਂਟਰੀ ਫਿਲਮਾਂ ਹੋਣ ਜਾਂ ਫਿਰ ਫੀਚਰ ਫਿਲਮਾਂ ਹੋਣ, ਉਹ ਦਿਖਾਈਆਂ ਜਾ ਰਹੀਆਂ ਨੇ, ਤਾਂ ਜੋ ਇੱਥੇ ਪਹੁੰਚਣ ਵਾਲੇ ਕਿਸਾਨਾਂ ਦੇ, ਕਿਸਾਨ ਬੀਬੀਆਂ ਦੇ ਤੇ ਨੌਜਵਾਨਾਂ ਦੇ ਜਿਹੜੇ ਨੇ ਹੌਸਲੇ ਉਹ ਬਣੇ ਰਹਿਣ। ਤੇ ਪੰਜਾਬ ਦੀ ਖਾਸੀਅਤ ਵੀ ਹੈ ਕਿ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਦੇ ਨੇ। ਬਹੁਤ ਸਾਰੇ ਇੱਥੇ ਮੈਂ ਤਸ- ਕਹੂੰਗਾ ਕੈਮਰਾਮੈਨ ਨੂੰ ਤਸਵੀਰਾਂ ਪਹਿਲਾਂ ਦਿਖਾ ਦੇਣ। ਕੁਝ ਬੀਬੀਆਂ ਫਿਲਹਾਲ ਬੈਠੀਆਂ ਨੇ ਤੇ ਕੁਝ ਨੌਜਵਾਨ ਜਿਹੜੇ ਨੇ ਉਹ ਦਾਸਤਾਨ ਮੀਰੀ ਪੀਰੀ ਫਿਲਮ ਹੈ ਬੜੀ ਸ਼ਿੱਦਤ ਨਾਲ ਦੇਖ ਰਹੇ ਨੇ। ਹੌਲੀ ਹੌਲੀ ਇਸ ਜਗ੍ਹਾ ਉੱਪਰ ਵੱਡਾ ਰਸ਼ ਹੋ ਜਾਵੇਗਾ, ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਇਸ ਜਗ੍ਹਾ ਉੱਪਰ ਆ ਜਾਣਗੇ ਤੇ ਦੇਰ ਰਾਤ ਤੱਕ ਇਸ ਤਰ੍ਹਾਂ ਦੀਆਂ ਜਿਹੜੀਆਂ ਮੂਵੀਜ਼ ਨੇ ਉਹ ਦਿਖਾਈਆਂ ਜਾਂਦੀਆਂ ਨੇ। ਤੇ ਇਹ ਜਿਹੜਾ ਪੰਡਾਲ ਫਿਲਹਾਲ ਖਾਲੀ ਤੁਹਾਨੂੰ ਦਿਖਾਈ ਦੇ ਰਿਹਾ, ਪੂਰੀ ਤਰ੍ਹਾਂ ਭਰ ਜਾਵੇਗਾ। ਤਾਂ ਅਗਲੇ ਦਿਨਾਂ ਦੇ ਵਿੱਚ ਪੰਚਾਇਤ ਵੀ ਇਸ ਬਾਰਡਰ ਦੇ ਉੱਪਰ ਕੀਤੀ ਜਾ ਰਹੀ ਹੈ ਬਾਰਾਂ ਫਰਵਰੀ ਨੂੰ, ਤਾਂ ਉਸ ਨੂੰ ਲੈ ਕੇ ਵੀ ਤਿਆਰੀਆਂ ਜਿਹੜੀਆਂ ਨੇ ਉਹ ਵੀ ਕੀਤੀਆਂ ਜਾ ਰਹੀਆਂ ਨੇ ਤੇ ਸੰਭਾਵਨਾ ਇਹੀ ਜਤਾਈ ਜਾ ਰਹੀ ਹੈ ਕਿ ਉਹ ਇਸੇ ਜਗ੍ਹਾ ਉੱਪਰ ਹੀ ਕਿਸਾਨ ਪੰਚਾਇਤ ਕੀਤੀ ਜਾਵੇਗੀ। ਕੁਝ ਇੱਥੇ ਕਿਸਾਨ ਜੁੜੇ ਹੋਏ ਨੇ, ਸ਼ਾਇਦ ਡਾਕਟਰ ਨੇ, ਮੈਂ ਗੱਲਬਾਤ ਇਹਨਾਂ ਨਾਲ ਕਰ ਲਵਾਂ। ਡਾਕਟਰ ਸਾਹਿਬ ਇੱਕ ਮਿੰਟ ਮੈਨੂੰ ਸਾਈਡ ਦੇ ਦਿਓ ਥੋੜ੍ਹਾ।
ਫਾਈਵ ਰਿਵਰ ਹਾਰਟ ਐਸੋਸੀਏਸ਼ਨ ਦੇ ਡਾਕਟਰ ਸਾਹਿਬਾਨ ਨੇ, ਮੁਖੀ ਨੇ ਇੱਥੋਂ ਦੀ ਟੀਮ ਦੇ, ਅਵਤਾਰ ਢਿੱਲੋਂ ਜੀ। ਢਿੱਲੋਂ ਸਾਹਿਬ, ਇਸ ਤਰ੍ਹਾਂ ਦੀਆਂ ਮੂਵੀਆਂ ਦਿਖਾਉਣ ਦਾ ਜਾਂ ਟੈਲੀਫਿਲਮਾਂ ਦਿਖਾਉਣ ਦਾ ਮਤਲਬ ਕੀ ਹੈ?
ਹਾਂਜੀ, ਮੈਂ Avtar Singh, team leader, doctor Swaiman, Five River Heart Association. ਕਿਉਂਕਿ ਆਪਣਾ ਇਤਿਹਾਸ ਹੀ ਸਾਰਾ ਇਸੇ, ਕਿਉਂਕਿ ਆਪਣੇ ਇਤਿਹਾਸ ਬਾਰੇ ਜਾਣੂ ਕਰਨ ਵਾਸਤੇ, ਕਿਉਂਕਿ ਆਪਣਾ ਇਤਿਹਾਸ ਬਹੁਤ ਜ਼ਿਆਦਾ ਪੁਰਾਣਾ ਵਾ, ਸ਼ਹੀਦੀਆਂ 'ਤੇ ਹੀ ਆ। ਜਿਵੇਂ ਆਪਾਂ ਜਦੋਂ ਇਹ ਲੋੜ ਪੈਂਦੀ ਆ, ਆਪਾਂ ਸਾਰਾ ਪਰਿਵਾਰ, ਆਪਣੀਆਂ ਬੀਬੀਆਂ ਵੀ, ਬੱਚੇ ਵੀ ਤੁਰ ਪੈਂਦੇ ਆਪਾਂ ਸ਼ਹੀਦੀਆਂ ਵਾਸਤੇ। ਸੋ ਇਹ ਉਹ ਆਪਣੀ ਹੈਗੀ ਆ ਮੀਰੀ ਪੀਰੀ ਫਿਲਮ ਗੁਰੂ ਹਰਗੋਬਿੰਦ ਸਾਹਿਬ ਦੀ, ਵੀ ਮੀਰੀ ਪੀਰੀ ਉਹਨਾਂ ਤਲਵਾਰ ਕਿਉਂ ਪਾਈ ਸੀ, ਕੀ ਗੱਲ ਹੈ ਨਾ। ਉਹ ਇਸ ਕਰਕੇ ਦਿਖਾ ਰਿਹਾ ਵੀ ਉਹ ਉਹ ਜਦੋਂ ਆਪਾਂ ਵੇਖਦੇ ਆਪਣੀਆਂ ਪੁਰਾਣੀਆਂ, ਆਪਣੇ ਬਜ਼ੁਰਗਾਂ ਦੀਆਂ ਸ਼ਹਾਦਤਾਂ, ਆਪਣੇ ਬਜ਼ੁਰਗਾਂ ਦੀਆਂ ਕੁਰਬਾਨੀਆਂ, ਉਹ ਵੇਖ ਕੇ ਸਾਡੇ ਵੀ ਸਿਰ ਮਤਲਬ ਅੰਦਰ ਜੋਸ਼ ਆਉਂਦਾ ਵਾ ਕਿ ਜਦੋਂ ਸਾਨੂੰ ਲੋੜ ਪਈ ਆ, ਸਾਡੀ ਹੁਣ ਅੱਜ ਕਿਸਾਨੀ ਦੇ ਕਿਸਾਨੀ ਖਤਰੇ 'ਚ ਆ, ਅਤੇ ਉਹਦੇ ਵਾਸਤੇ ਸਾਨੂੰ ਜੋਸ਼ ਭਰਨ ਵਾਸਤੇ ਵੀ ਸਾਰਿਆਂ ਨੂੰ ਇਹੋ ਜਿਹਾ ਜੋਸ਼ ਆਵੇ ਵੀ ਜਿਹੜਾ ਆਪਾਂ ਕਦੀ ਵੀ ਆਪਣੀ ਜਿਹੜੀ ਕੁਰਬਾਨੀ ਤੋਂ ਜਾਂ ਆਪਣੇ ਜਿਹੜੀ ਆਪਣੀ ਜ਼ਿੰਮੇਵਾਰੀ ਉਹ ਤੋਂ ਕਦੀ ਪਿੱਛੇ ਨਾ ਹਟੀਏ। ਇਸ ਕਰਕੇ ਇਹ ਮਤਲਬ ਇੱਥੇ ਫਿਲਮਾਂ ਵਿਖਾਈਆਂ ਜਾਂਦੀਆਂ।
ਤਾਂ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਦੇ ਇੱਕ ਹੋਰ ਜਿਹੜੇ ਨੇ ਡਾਕਟਰ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਪਹਿਰਾਵਾ ਤੁਹਾਡਾ ਜਿਹੜਾ ਆ ਉਹ ਦੱਸ ਰਿਹਾ ਕਿ ਗੁਰੂ ਨਾਨਕ ਫਿਲਾਸਫੀ ਨੂੰ ਵੀ ਮੰਨਦੇ ਹੋ ਤੁਸੀਂ ਤੇ ਸਿੱਖੀ ਤੁਹਾਡਾ ਲਿਬਾਸ ਹੈ। ਤਾਂ ਇਸ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਨੇ ਉਹ ਨੌਜਵਾਨਾਂ ਦੇ ਵਿੱਚ ਕੀ ਤੁਹਾਨੂੰ ਲੱਗਦਾ ਹੈ ਕਿ ਇੱਥੇ ਦੀ ਬਜਾਏ ਘਰਾਂ ਦੇ ਵਿੱਚ ਜਾਂ ਥੀਏਟਰਾਂ ਦੇ ਵਿੱਚ ਵੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਜਿਹੜੀਆਂ ਸਿੱਖ ਸੰਸਥਾਵਾਂ ਨੇ, ਕਾਰ ਸੇਵਾ ਵਾਲੇ ਡੇਰੇ ਨੇ ਜਿਹੜੇ ਬਹੁਤ ਸਾਰੇ, ਉਹਨਾਂ ਵੱਲੋਂ ਇਸ ਤਰ੍ਹਾਂ ਦਾ ਇਤਿਹਾਸ ਜਿਹੜਾ ਹੈ ਉਹ ਦਿਖਾਇਆ ਜਾਣਾ ਚਾਹੀਦਾ?
ਮੇਰਾ ਨਾਮ ਗੁਰਸਿਮਰਨ ਬੂਟਰ, ਮੈਂ ਫਾਈਵ ਰਿਵਰ ਦੇ ਵਿੱਚ ਸਪੋਕਸਪਰਸਨ ਹਾਂ। ਅਤੇ ਹਾਂਜੀ, ਜ਼ਰੂਰ ਮੈਂ ਤਾਂ ਚਾਹੁੰਦਾ ਵੀ ਇਹ ਪੰਚਾਇਤਾਂ ਵੱਲੋਂ ਵੀ ਹੋਣਾ ਚਾਹੀਦਾ, ਹਫ਼ਤੇ 'ਚ ਹੋਵੇ ਜਾਂ ਮਹੀਨੇ 'ਚ ਇੱਕ ਵਾਰੀ ਹੋਵੇ। ਮੈਨੂੰ ਲੱਗਦਾ ਵੀ ਹਫ਼ਤੇ ਦੇ ਹਫ਼ਤੇ ਇੱਕ ਇੱਦਾਂ ਦੀ ਚੀਜ਼, ਇੱਦਾਂ ਦੀਆਂ ਸਟੋਰੀਆਂ, ਸਾਡੇ ਇਤਿਹਾਸ ਨੂੰ ਸੁਣਾਇਆ ਵੀ ਜਾਣਾ ਚਾਹੀਦਾ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ। ਅਤੇ ਫਿਰ ਜਿਹੜੀ ਸੱਥ ਹੁੰਦੀ ਹੈ, ਸਾਂਝੀ ਸੱਥ, ਸ਼ਾਮ ਨੂੰ ਮੈਨੂੰ ਲੱਗਦਾ ਵੀ ਜਿੱਦਾਂ ਪਹਿਲਾਂ ਹੁੰਦਾ ਸੀਗਾ, ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ ਕਿ ਉਹ ਨਕਲ ਕਰਨ ਵਾਲੇ ਆਉਂਦੇ ਹੁੰਦੇ ਸੀ ਅਤੇ ਉਹ ਕਹਾਣੀਆਂ ਸੁਣਾਉਂਦੇ ਹੁੰਦੇ ਸੀ। ਮੈਨੂੰ ਲੱਗਦਾ ਕਿਤੇ ਉਹ ਜਿਹੜੀ ਖੋਹੰਦੀ ਤੁਰੀ ਜਾ ਰਹੀ ਹੈ ਨਾ ਚੀਜ਼, ਤਾਂ ਉਹਨੂੰ ਹੁਣ ਐਨੀਮੇਟਡ ਮੂਵੀਜ਼ ਹੈਗੀਆਂ, ਤੁਸੀਂ ਉਹਨਾਂ ਦੇ ਰਾਹੀਂ ਉਹਨਾਂ ਨੂੰ ਪਿਕਚਰਾਈਜ਼ ਕਰਕੇ ਲੋਕਾਂ ਨੂੰ ਦਿਖਾ ਸਕਦੇ ਹੋ, ਕਿਉਂਕਿ ਬੱਚੇ ਬੜੇ ਇਹਨਾਂ ਚੀਜ਼ਾਂ ਨਾਲ ਜੁੜਦੇ ਆ। ਬੱਚਾ ਇੱਕ, ਉਹਨੂੰ ਕਿੱਦਾਂ ਵੀ ਤੁਸੀਂ ਮੋਲਡ ਕਰ ਲਓ, ਉਹ ਇੱਕ ਜਿੱਦਾਂ ਮਿੱਟੀ ਦਾ ਬਰਤਨ, ਜਿਹਦੇ ਬਰਤਨ ਬਣਾਉਣ ਵਾਲੇ ਆ ਨਾ, ਜਦੋਂ ਉਹ ਬਰਤਨ ਬਣਾਉਂਦੇ ਆ ਇੱਕ ਗੋਲਾ ਹੁੰਦਾ, ਉਹ ਤੋਂ ਬਾਅਦ ਉਹ ਘਾੜਤ ਘੜਦੇ ਆ ਵੀ ਕਿੱਦਾਂ ਦਾ ਅਸੀਂ ਉਹਨੂੰ ਬਣਾਉਣਾ, ਉਹ ਤੋਂ ਘੜਾ ਬਣਾਉਣਾ ਜਾਂ ਛੋਟਾ ਬਰਤਨ ਬਣਾਉਣਾ। ਉੱਦਾਂ ਹੀ ਸਾਡੇ ਬੱਚੇ ਆ, ਜੇ ਬੱਚਿਆਂ ਨੂੰ ਅੱਜ ਇਤਿਹਾਸ ਦਿਖਾਵਾਂਗੇ, ਸੁਣਾਵਾਂਗੇ, ਦੱਸਾਂਗੇ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਾਹਤੋਂ ਕਿਉਂ ਮੀਰੀ ਤੇ ਪੀਰੀ ਪਾਈ ਸੀ ਅਤੇ ਮੀਰੀ ਤੇ ਪੀਰੀ ਦਾ ਮਤਲਬ ਕੀ ਸੀ, ਇਹ ਕਾਹਦੇ ਲਈ ਸੀ, ਇਹ ਇੱਕ ਰਾਖੀ ਕਰਨ ਵਾਸਤੇ ਸੀ, ਇਹ ਧਰਮ ਦੀ ਰਾਖੀ ਵਾਸਤੇ ਸੀ, ਇਹ ਸਾਡੀ ਜਿਹੜੀ ਸੰਸਕ੍ਰਿਤ ਦੀ ਰਾਖੀ ਵਾਸਤੇ ਸੀ, ਇਹ ਸਾਡੇ ਸਾਡੇ ਰਾਜਨੀਤੀ ਦੀ ਰਾਖੀ ਵਾਸਤੇ ਸੀ, ਵੀ ਸਾਡੇ ਧਰਮ ਦੇ ਵਿੱਚ ਰਾਜਨੀਤੀ ਨੂੰ ਵੀ ਜਗ੍ਹਾ ਦਿੱਤੀ ਗਈ ਹੈ। ਸੋ ਉਹ ਚੀਜ਼ਾਂ ਜੇ ਬੱਚਿਆਂ ਨੂੰ ਆਪਾਂ ਛੋਟੀ ਉਮਰ 'ਚ ਦੱਸ ਦਾਂਗੇ, ਸ਼ਾਇਦ ਹੋ ਸਕਦਾ ਊੜਾ ਜੂੜਾ ਸਭ ਪੰਜਾਬ ਵੀ ਅਸੀਂ ਕਾਇਮ ਕਰ ਲਾਂਗੇ ਇਸ ਚੀਜ਼ ਤੋਂ।
ਤਾਂ ਵਿਚਾਰ ਜਿਹੜੇ ਨੇ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਦੇ ਜਿਹੜੇ ਸਪੋਕਸਮੈਨ ਨੇ, ਚਾਹੇ ਡਾਕਟਰ ਅਵਤਾਰ ਸਿੰਘ ਢਿੱਲੋਂ ਹੋਣ ਜਿਹੜੇ ਮੁਖੀ ਨੇ ਇਸ ਟੀਮ ਦੇ, ਉਹਨਾਂ ਦੇ ਵੱਲੋਂ ਪੇਸ਼ ਕੀਤੇ ਗਏ ਨੇ। ਮੈਂ ਕਹੂੰਗਾ ਮਾਤਾਵਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਵੇ, ਤਾਂ ਫਿਲਹਾਲ ਇਹਨਾਂ ਦੀ ਤਸਵੀਰ ਦਿਖਾ ਦਿੱਤੀ ਜਾਵੇ, ਤਦ ਤੱਕ ਮੈਂ ਆਪਣਾ ਜਿਹੜਾ ਰਸਤਾ ਹੈ ਉਹ ਕਲੀਅਰ ਕਰ ਲੈਣਾ।
ਤਾਂ ਅੰਦੋਲਨ ਦੇ ਵਿੱਚ ਜੁੜੀਆਂ ਹੋਈਆਂ ਮਹਿਲਾਵਾਂ ਨੇ, ਮਾਤਾ ਨੇ, ਤਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਜੀ dallewal ਤੋਂ ਆਏ ਜੀ, ਅਸੀਂ ਬਾਈ ਦੇ ਨਾਲ ਆਏ ਹਾਂ।
jagjit singh dallewal ਦੇ ਪਿੰਡ ਤੋਂ ਹੀ ਹੋ?
ਹਾਂਜੀ ਹਾਂਜੀ
ਤਾਂ ਇਹ ਜਿਹੜੀ ਮੂਵੀਆਂ ਦਿਖਾਈਆਂ ਜਾ ਰਹੀਆਂ ਨੇ ਪਿਛਲੇ ਦੋ ਤਿੰਨ ਦਿਨਾਂ ਤੋਂ, ਤੁਹਾਨੂੰ ਲੱਗਦਾ ਕਿ ਇਹਨਾਂ ਦੀ ਬਹੁਤ ਜ਼ਿਆਦਾ ਲੋੜ ਹੈ ਪੰਜਾਬ ਦੇ ਵਿੱਚ?
ਹਾਂਜੀ, ਇਹਨਾਂ ਦੀ ਬਹੁਤ ਜ਼ਿਆਦਾ ਲੋੜ ਹੈ, ਬਹੁਤ ਜ਼ਿਆਦਾ ਲੋੜ ਹੈ। ਹੁਣ ਚੱਲ ਅਸੀਂ ਤਾਂ ਬੀਤੇ ਹੋਏ ਹਾਂ, ਅੱਗੇ ਵਾਸਤੇ ਜੇ ਬੱਚੇ ਵੇਖਣਗੇ ਤੇ ਉਹਨਾਂ ਦਾ ਖੂਨ ਖੌਲੂਗਾ ਵੀ ਸਾਡੇ ਵੱਡਿਆਂ ਨੇ ਕੀ ਕੀਤਾ, ਤੇ ਸਾਡੇ ਵਾਸਤੇ ਇਹ ਜ਼ਰੂਰੀ ਹੈ।
ਘਰਾਂ ਦੇ ਵਿੱਚ ਤਾਂ ਦੂਸਰੀਆਂ ਮੂਵੀਆਂ ਦੇਖੀਆਂ ਜਾਂਦੀਆਂ ਨੇ।
ਨਹੀਂ, ਇਹ ਹੁਣ ਘਰਾਂ 'ਚ ਵੀ ਜ਼ਰੂਰੀ ਹੋਈਆਂ, ਇਹ ਘਰਾਂ 'ਚ ਵੀ ਜ਼ਰੂਰੀ ਦਿਖਾਈਆਂ ਜਾਣ, ਕਿਉਂਕਿ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਕਿਵੇਂ ਇਹ ਪੈਲੀਆਂ ਬਣੀਆਂ ਤੇ ਕਿਵੇਂ ਸਾਥੋਂ ਹੁਣ ਖੋਹੀਆਂ ਜਾ ਰਹੀਆਂ। ਤੇ ਇਸ ਚੀਜ਼ ਦਾ ਫਿਰ ਬੱਚਿਆਂ ਨੂੰ ਤਾਂ ਹੀ ਪਤਾ ਲੱਗੂਗਾ ਜੇ ਪਿੰਡ ਪਿੰਡ ਘਰਾਂ ਘਰਾਂ ਦੇ ਵਿੱਚ ਦਿਖਾਈਆਂ ਜਾਣਗੀਆਂ। ਤਾਂ ਅਸੀਂ ਇਸ ਚੀਜ਼ ਨਾਲ ਸਹਿਮਤ ਹਾਂ।
ਹੂੰ ਤਾਂ ਹੋਰ ਵੀ ਮਹਿਲਾਵਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਜੀ ਵੀਰ ਦੇ ਪਿੰਡੋਂ ਹੀ ਆਏ ਹਾਂ।
dallewal ਤੋਂ ਹੀ ਹੋ?
ਹਾਂ, ਭੈਣ ਹੈ।
ਅੱਛਾ ਅੱਛਾ, ਭੈਣ ਨੇ।
ਹਾਂਜੀ।
ਤਾਂ jagjit singh dallewal ਦੇ ਵੱਡੇ ਭੈਣ ਨੇ ਸ਼ਾਇਦ।
ਹੂੰ।
ਭੈਣ ਜੀ, ਨਾਂ ਦੱਸ ਦਿਓ।
ਨਾਂ ਬਲਦੇਵ ਕੌਰ ਹੈ ਜੀ।
ਤਾਂ ਤੁਹਾਡਾ ਤਾਂ ਆਪਦਾ ਜਿਹੜਾ ਖੂਨ ਹੈ ਉਹ ਬੜੀ ਵੱਡੀ ਲੜਾਈ ਲੜ ਰਿਹਾ ਇਸ ਵਕਤ।
ਹਾਂਜੀ ਹਾਂਜੀ ਹਾਂਜੀ।
ਤਾਂ ਸਾਡੇ ਪੁਰਖਿਆਂ ਨੇ ਵੀ ਇਸ ਤਰ੍ਹਾਂ ਦੀਆਂ ਲੜਾਈਆਂ ਲੜੀਆਂ ਨੇ। ਅੰਦਾਜ਼ ਚਾਹੇ ਤਰੀਕਾ ਚਾਹੇ jagjit singh dallewal ਦਾ ਵੱਖਰਾ ਹੈ, ਸਾਡੇ ਪੁਰਖੇ ਹੋਰ ਤਰ੍ਹਾਂ ਲੜਦੇ ਰਹੇ ਨੇ, ਸੰਵਾਦ ਨਾਲ ਵੀ ਲੜਦੇ ਰਹੇ ਨੇ ਤੇ ਫਿਰ ਤਲਵਾਰ ਦੀ ਲੜਾਈ ਵੀ ਹੁੰਦੀ ਰਹੀ ਹੈ। ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀਆਂ ਮੂਵੀਜ਼ ਜਿਹੜੀਆਂ ਤੁਸੀਂ ਹੁਣ ਵੇਖ ਰਹੇ ਹੋ ਮੀਰੀ ਪੀਰੀ, ਇਹ ਦਿਖਾਉਣੀਆਂ ਚਾਹੀਦੀਆਂ ਨੇ?
ਹਾਂਜੀ, ਇਹ ਦਿਖਾਉਣੀਆਂ ਚਾਹੀਦੀਆਂ, ਬੱਚਿਆਂ ਨੂੰ ਵੀ ਪਤਾ ਲੱਗੇ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਸਾਡੇ ਵੱਡਿਆਂ ਨੇ ਕੀ ਕੁਛ ਕੀਤਾ ਹੈ, ਸਾਡੇ ਲਈ ਕੀਤਾ ਤੇ ਕਰਨਾ ਵੀ ਇਹ ਬੱਚਿਆਂ ਲਈ ਹੈ। ਆਪਾਂ ਇਹ ਬੱਚਿਆਂ ਲਈ ਕਰਦੇ ਹਾਂ ਵੀ ਬੱਚਿਆਂ ਨੂੰ ਪਤਾ ਲੱਗੇ ਵੀ ਆਹ ਸਾਡੇ ਵੱਡਿਆਂ ਨੇ ਕੀ ਕੰਮ ਕੀਤਾ ਅਤੇ ਅਸੀਂ ਕੀ ਕੰਮ ਕਰਦੇ ਹਾਂ।
ਤਾਂ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਤੁਹਾਡਾ ਭਰਾ ਜਿਹੜਾ ਹੈ ਉਹ ਇੱਕ ਬਹੁਤ ਵੱਡੀ ਲੜਾਈ ਲੜ ਰਿਹਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਅਸੀਂ ਤੁਸੀਂ ਇਸ ਸੰਸਾਰ ਉੱਤੇ ਨਹੀਂ ਹੋਵੋਗੇ ਤਾਂ ਆਉਣ ਵਾਲੀਆਂ ਨਸਲਾਂ ਜਿਹੜੀਆਂ ਨੇ ਸਾਡੀਆਂ, ਉਹ jagjit singh dallewal ਦੀ ਇਸ ਤਰ੍ਹਾਂ ਦੀ ਮੂਵੀ ਦੇਖ ਰਹੀਆਂ ਹੋਣਗੀਆਂ?
ਹਾਂਜੀ। ਹਾਂ ਹਾਂਜੀ, ਮੂਵੀ ਵੇਖਣਗੇ, ਯਾਦ ਵੀ ਜ਼ਰੂਰੀ ਆਊਗੀ ਵੀ ਇਹ ਸਾਡੇ ਮਾਮੇ ਜੀ ਨੇ, ਸਾਡੇ ਪਿਤਾ ਜੀ ਨੇ, ਸਾਡੇ ਦਾਦੇ ਜੀ ਨੇ ਵੀ ਇੰਨਾ ਕੁਛ ਕੀਤਾ ਅਤੇ ਕਰਿਆ ਵੇ। ਕੁਰਬਾਨੀ ਹੈ ਇਹ, ਜਿੱਡੀ ਉਹਦੀ ਵੱਡੀ ਕੁਰਬਾਨੀ ਹੈ, ਐਡੀ ਮੈਨੂੰ ਨਹੀਂ ਲੱਗਦਾ ਵੀ ਸਾਡੇ ਕੋਈ ਹੋਰ ਕਰ ਸਕਦੇ।
ਤੁਹਾਡੇ ਪਰਿਵਾਰ 'ਚ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੇ ਅੰਦੋਲਨ ਦੇ ਵਿੱਚ ਕੁੱਦਿਆ ਹੈ?
ਨਹੀਂ ਜੀ, ਇਸੇ ਹੀ ਉੱਠ ਕੇ ਕੁੱਦਣ ਲੱਗਿਆ, ਇਸੇ ਨੂੰ ਲਹਿਰ ਬਸ ਇਹ ਉੱਠ ਖੜੀ ਹੈ ਅਤੇ ਇਹ ਆਪਦੇ ਇਸ ਪਾਸੇ ਹੋ ਗਿਆ।
ਅੱਛਾ, ਇੱਕ ਗੱਲ ਭੈਣ ਜੀ ਦੱਸ ਦਿਓ, jagjit singh dallewal ਦਾ ਬਚਪਨ ਜਿਹੜਾ ਸੀਗਾ ਉਹ ਕੁਝ ਇਸ ਤਰ੍ਹਾਂ ਦੀਆਂ ਘਰ ਦੇ ਵਿੱਚ ਕਿਤਾਬਾਂ ਪੜ੍ਹਦੇ ਸੀ ਜਾਂ ਇਸ ਤਰ੍ਹਾਂ ਦੀਆਂ ਪਹਿਲਾਂ ਗੱਲਾਂ ਕਰਦੇ ਹੁੰਦੇ ਸੀਗੇ ਕਿ ਆਪਾਂ ਕੁਝ ਇੱਦਾਂ ਦਾ ਹੋਣਾ ਚਾਹੀਦਾ? ਕਿਉਂਕਿ ਬੰਦੇ ਦੇ ਜਿਹੋ ਜਿਹੀ ਸੁਸਾਇਟੀ ਹੁੰਦੀ ਹੈ, ਜਿਹੋ ਜਿਹੇ ਵਿਚਾਰ ਹੁੰਦੇ ਨੇ, ਤਾਂ ਫਿਰ ਉਹ ਵੱਡਾ ਹੋ ਕੇ ਜਾਂ ਕਿਸੇ ਮੁਕਾਮ 'ਤੇ ਪਹੁੰਚਣ ਲਈ ਫਿਰ ਉੱਧਰ ਨੂੰ ਤੁਰ ਪੈਂਦਾ।
ਹਾਂਜੀ ਹਾਂਜੀ।
ਇੱਦਾਂ ਦਾ ਕੋਈ ਉਹ ਗੱਲਬਾਤ ਕਰਦੇ ਹੁੰਦੇ ਸੀ?
ਨਾ ਜੀ, ਇਹੋ ਜਿਹੀ ਕੋਈ ਗੱਲਬਾਤ ਨਹੀਂ ਕਰਦੇ ਸੀਗੇ ਅਤੇ ਕਰ ਪਰ ਵੀ ਕਿਤਾਬਾਂ ਕਤੂਬਾਂ ਇਹਦੀਆਂ ਬਹੁਤ ਜ਼ਿਆਦਾ ਪੜ੍ਹੀਆਂ ਹੋਈਆਂ। ਇਹ ਕਿਤਾਬਾਂ 'ਚੋਂ ਹੀ ਸਾਰਾ ਕੁਛ ਇਹਨੇ ਸਿੱਖਿਆ।
ਸ਼ੁਰੂ ਤੋਂ ਕਿਤਾਬਾਂ 'ਚ ਹੀ ਇਹਦਾ ਜੀਵਨ ਬਤੀਤਿਆ ਅਤੇ ਉਹ ਜਦੋਂ ਪੜ੍ਹਦਾ ਰਿਹਾ ਕਿਤਾਬਾਂ ਆਪਦੀਆਂ, ਇਹਦੀਆਂ ਕਿਤਾਬਾਂ ਦੀਆਂ ਲਬਾਰੀਆਂ ਭਰੀਆਂ ਪਈਆਂ, ਪੜ੍ਹਦਾ ਵੀ ਹੈ। ਹੂੰ ਅਤੇ ਇਹ ਇਸ ਪਾਸੇ 'ਤੇ ਲੱਗ ਗਿਆ, ਪਰ ਸਾਨੂੰ ਨਹੀਂ ਸੀ ਲੱਗਦਾ ਵੀ ਇਹ ਇਹਨੂੰ ਨਹੀਂ ਕਰਨਾ ਚਾਹੀਦਾ ਸੀ, ਪਰ ਇਹ ਆਂਦਾ ਵੀ ਨਹੀਂ।
ਹੁਣ ਫਿਰ ਫਖਰ ਮਹਿਸੂਸ ਹੁੰਦਾ ਜਿਸ ਤਰ੍ਹਾਂ ਇਹ ਮੂਵੀ ਚੱਲ ਰਹੀ ਹੈ ਤਾਂ ਆਪਾਂ ਆਪਣੇ ਪੁਰਖਿਆਂ 'ਤੇ ਫਖਰ ਮਹਿਸੂਸ ਕਰਦੇ ਹਾਂ, ਤਾਂ ਤੁਹਾਨੂੰ ਹੁਣ ਪਹਿਲਾਂ ਤਾਂ ਤੁਹਾਡੀਆਂ ਅੱਖਾਂ 'ਚੋਂ ਅੱਥਰੂ ਆਉਂਦੇ ਸੀ, ਹੁਣ ਤੁਹਾਨੂੰ ਲੱਗਣ ਲੱਗ ਪਿਆ ਵੀ ਫਖਰ ਮਹਿਸੂਸ, ਮਾਣ ਹੋਣ ਲੱਗ ਪਿਆ?
ਹਾਂ ਹਾਂ ਹਾਂਜੀ ਹਾਂਜੀ, ਹੁਣ ਇਹਦੇ 'ਤੇ ਸਾਨੂੰ ਮਾਣ, ਬਹੁਤ ਵੱਡਾ ਮਾਣ ਹੋ ਗਿਆ ਵੀ ਜਿਹੜੇ ਇਹਨੇ ਕਦਮ ਚੱਕ ਲਿਆ ਨਾ, ਇਹ ਬਹੁਤ ਵੱਡਾ ਚੱਕਿਆ ਅਤੇ ਕਰੂਗਾ ਵੀ ਇਲਾਜ ਜ਼ਰੂਰੀ ਪੂਰਾ, ਇਹ ਇਹਦਾ ਪੂਰਾ ਹੋਣਾ ਵੀ ਚਾਹੀਦਾ। ਸਾਨੂੰ ਇਹ ਵੱਡਾ ਮਹਿਸੂਸ ਹੁੰਦਾ ਵੀ ਮਾਣ, ਸਾਨੂੰ ਬਹੁਤ ਜ਼ਿਆਦਾ ਮਾਣ ਹੈ ਇਹਦੇ 'ਤੇ ਵੀ ਜਿਹੜੇ ਥਾਂ ਇਹਨੇ ਸਾਨੂੰ ਵਿਖਾ ਤੇ, ਆਹ ਥਾਂ ਅਸੀਂ ਵੇਖਣੇ ਨਹੀਂ ਸੀ, ਇਹਨੇ ਸਾਡੇ ਭਾਈ ਨੇ, ਛੋਟਾ ਭਾਈ ਹੋਣ ਦੇ ਨਾਤੇ 'ਤੇ ਇਹਨੇ ਸਾਨੂੰ ਏਡੇ ਏਡੇ ਥਾਂ ਵਿਖਾ ਤੇ।
ਤਾਂ dallewal dallewal ਸਾਹਿਬ ਦੀ ਵੱਡੀ ਭੈਣ ਸਾਡੇ ਨਾਲ ਜੁੜੇ ਸੀ, ਔਰ ਹੁਣ ਜਦੋਂ ਅਸੀਂ ਪਹਿਲਾਂ ਗੱਲ ਕਰਦੇ ਸੀ ਤਾਂ ਇਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਹੁੰਦੇ ਸੀ, ਹੁਣ ਫਖਰ ਨਾਲ ਸਿਰ ਉੱਚਾ ਵੀ ਹੋਣ ਲੱਗ ਪਿਆ, ਕਿਉਂਕਿ ਜਿਵੇਂ ਜਿਵੇਂ ਸਮਾਂ ਬੀਤਦਾ ਹੈ ਤੇ ਅਖਬਾਰਾਂ ਦੀਆਂ ਸੁਰਖੀਆਂ jagjit singh dallewal ਬਣਦੇ ਨੇ ਜਾਂ ਫਿਰ ਵੱਖ-ਵੱਖ ਚੈਨਲਾਂ ਦੇ ਉੱਤੇ jagjit singh dallewal ਦਾ ਨਾਂ ਗੂੰਜਦਾ ਹੈ, ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਪਰਿਵਾਰ ਦੇ ਵਿੱਚ ਫਖਰ ਵੀ ਮਹਿਸੂਸ ਹੁੰਦਾ। ਹੋਰ ਮਹਿਲਾਵਾਂ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭੈਣ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਮੁਹਾਰਾ ਪਿੰਡ ਤੋਂ ਜੀ, ਫਰੀਦਕੋਟ ਜ਼ਿਲ੍ਹੇ ਤੋਂ।
ਇਹ dallewal ਸਾਹਿਬ ਦੇ ਨੇੜੇ ਨੇੜੇ ਦਾ ਕੋਈ ਪਿੰਡ ਹੈ?
ਹਾਂਜੀ, ਨਾਲ ਹੀ ਹੈ, ਨੇੜੇ ਹੀ ਅਸੀਂ। ਛੋਟੀ ਭੈਣ ਹੈ ਜੀ ਸਾਡੇ ਪਿੰਡ।
ਅੱਛਾ, ਤੁਸੀਂ ਵੀ ਸਿਸਟਰ ਹੋ?
ਨਹੀਂ ਜੀ, ਸਾਡੇ ਪਿੰਡ ਛੋਟੀ ਭੈਣ ਹੈ ਇਹਨਾਂ ਦੀ।
ਅੱਛਾ, ਤੁਹਾਡੇ ਪਿੰਡ 'ਚ jagjit singh dallewal ਦੀ ਇੱਕ ਹੋਰ ਸਿਸਟਰ ਹੈ, ਜਿਸ ਤਰ੍ਹਾਂ ਭੈਣ ਜੀ ਹੁਣੀ ਆਏ ਨੇ।
ਹਾਂਜੀ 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 ਹਾਂਜੀ, ਉਹ ਨਾਲ ਹੀ ਸਾਡੇ, ਉਹ ਹੀ ਲੈ ਕੇ ਆਈ ਹੈ ਜੀ ਸਾਨੂੰ ਇੱਥੇ।
ਤੇ ਤੁਹਾਡੇ ਪਿੰਡ ਦੇ ਵਿੱਚ ਵੀ ਗੱਲਬਾਤ ਇਦਾਂ ਦੀ ਹੁੰਦੀ ਹੈ ਵੀ ਹੁਣ ਤਾਂ ਇੱਕ ਪੰਜਾਬ ਨੇ ਹੋਰ ਯੋਧਾ ਪੈਦਾ ਕਰਤਾ, ਆਉਣ ਵਾਲੇ ਟਾਈਮ 'ਚ ਜਿਸ ਤਰ੍ਹਾਂ ਅੱਜ ਤੁਸੀਂ ਮੀਰੀ ਪੀਰੀ ਜਿਹੜੀ ਹੈ ਫਿਲਮ ਦੇਖ ਰਹੇ ਹੋ ਇੱਕ, ਤਾਂ ਆਉਣ ਵਾਲੇ ਟਾਈਮ 'ਚ jagjit singh dallewal ਦੀਆਂ ਵੀ ਇਸੇ ਤਰ੍ਹਾਂ ਮੂਵੀਆਂ ਜਿਹੜੀਆਂ ਨੇ ਉਹ ਚੱਲਿਆ ਕਰਨਗੀਆਂ, ਸਾਡੀ ਜਵਾਨੀ ਸੇਧ ਲਿਆ ਕਰੂਗੀ ਉਸ ਤੋਂ।
ਹਾਂਜੀ ਹਾਂਜੀ, ਬੱਚੇ ਸਿਹਤ ਲਿਆ ਕਰਨਗੇ, ਬੱਚੇ ਵੇਖਿਆ ਕਰਨਗੇ, ਉਹਨਾਂ ਨੂੰ ਵੀ ਜਾ ਕੇ ਜ਼ਿਆਦਾ ਆਇਆ ਕਰੂ ਵੀ ਸਾਡਾ ਵੱਡਿਆਂ ਨੇ ਕੀ ਕੀਤਾ, ਅਸੀਂ ਵੀ ਕਰੀਏ। ਹਾਂਜੀ, ਸਾਨੂੰ ਪੂਰਾ ਮਾਣ ਹੈ ਇਹ 'ਤੇ।
ਇੱਕ ਅਪੀਲ ਕਰ ਦਿਓ ਕਿ ਆਪਣੀਆਂ ਜਿਹੜੀਆਂ ਘਰਾਂ ਦੇ ਵਿੱਚ ਮਾਵਾਂ ਨੇ ਸਾਡੀਆਂ, ਉਹ ਆਪਣੇ ਬੱਚਿਆਂ ਨੂੰ ਜਿਹੜੀ ਆ ਉਹ ਸੇਧ ਕਿੱਦਾਂ ਦੀ ਦੇਣ, ਕਿੱਦਾਂ ਦੀਆਂ ਬੱਚੇ ਕਿਤਾਬਾਂ ਪੜ੍ਹਨ, ਕਿੱਦਾਂ ਦੇ ਬੱਚੇ ਸਾਡੇ ਜਿਹੜੇ ਨੇ ਉਹ ਫਿਲਮਾਂ ਵੇਖਣ।
ਹਾਂਜੀ, ਆਹੀ ਸਿੱਖੀ ਬਾਰੇ ਵੇਖਣ ਜੀ, ਸਿੱਖੀ ਬਾਰੇ ਸੇਧ ਦਿੰਦੀਆਂ ਮਾਵਾਂ ਤਾਂ ਸਿੱਧੇ ਪਾਸੇ ਲਾਉਂਦੀਆਂ। ਮਾਵਾਂ ਤਾਂ ਬੱਚਿਆਂ ਨੂੰ ਸਿੱਧੇ ਪਾਸੇ ਲਾਉਂਦੀਆਂ, ਪੜ੍ਹਾਉਂਦੀਆਂ ਲਿਖਾਉਂਦੀਆਂ ਵੀ ਇਹ ਬੱਚੇ ਸਿਆਣੇ ਬਣਨ। ਆਪਣੇ ਬੱਚਿਆਂ ਨੂੰ ਕੋਈ ਨਹੀਂ ਕਹਿੰਦਾ ਵੀ ਇਹ ਸਾਡੇ ਗਲਤ ਰਸਤੇ 'ਤੇ ਚੱਲਣ। ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਸਿਆਣੇ ਬੱਚੇ ਬਣਨ, ਸਿਆਣੇ ਸਿੱਧੇ ਰਸਤੇ 'ਤੇ ਚੱਲਣ ਅਤੇ ਇਹੀ ਫਿਲਮਾਂ ਸਾਨੂੰ ਦਿਖਾਈਆਂ ਜਾਣ ਬੱਚਿਆਂ ਨੂੰ ਘਰਾਂ 'ਚ ਵੀ, ਅਤੇ ਇਹੀ ਬੱਚੇ ਵੇਖ ਕੇ ਵੀ ਸਾਨੂੰ ਅਗਾਂਹ ਵੀ ਸਿਹਤ ਮਿਲੇ ਇਹਨਾਂ ਨੂੰ।
ਤਾਂ ਇਸ ਵਕਤ ਅਸੀਂ Khanauri Border ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ। ਉਸ ਜਗ੍ਹਾ ਦੀਆਂ ਤਸਵੀਰਾਂ ਨੇ ਜਿੱਥੇ ਇੱਕ ਵੱਡੀ ਐਲ ਈ ਡੀ ਲਾ ਕੇ ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਮੂਵੀਜ਼ ਜਾਂ ਫਿਰ ਸਾਡੀ ਜੰਗੇ ਆਜ਼ਾਦੀ ਨਾਲ ਜੁੜੀਆਂ ਹੋਈਆਂ ਫਿਲਮਾਂ ਜਿਹੜੀਆਂ ਨੇ ਉਹ ਦਿਖਾਈਆਂ ਜਾ ਰਹੀਆਂ ਨੇ, ਤਾਂ ਜੋ ਅੰਦੋਲਨ ਦੇ ਵਿੱਚ ਜੁੜੇ ਹੋਏ ਲੋਕਾਂ ਦਾ ਜਾਂ ਅੰਦੋਲਨ ਦੇ ਵਿੱਚ ਆਉਣ ਵਾਲੇ ਜਿਹੜੇ ਨੌਜਵਾਨ ਨੇ ਉਹਨਾਂ ਦਾ ਹੌਸਲਾ ਜਿਹੜਾ ਉਹ ਬਣਿਆ ਰਹੇ। ਤਾਂ ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਕਿਸੇ ਅਗਲੀ ਹੋਰ ਸਟੋਰੀ ਦੇ ਵਿੱਚ ਹੋਰ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।